ਮੈਡਮ ਬੀਪੀਓ ਸਾਹਿਬਾਨ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਇਹ ਬਲਾਕ ਦਾ ਕੰਮ ਚੱਲ ਰਿਹਾ, ਇਹਨਾਂ ਨੇ ਸਾਰੇ ਅਧਿਆਪਕਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ ਤੇ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਅੱਜ ਇੱਕ ਇਸ ਸਕੂਲ ਦੇ ਵਿੱਚ ਇੱਕ ਯੂਨੀਵਰਸਿਟੀ ਦੀ ਤਰ੍ਹਾਂ ਜਿਵੇਂ ਮਾਹੌਲ ਸਿਰਜਿਆ ਹੁੰਦਾ, ਉਹ ਸਾਡੇ ਸਕੂਲ ਨੂੰ ਇੱਕ ਯੂਨੀਵਰਸਿਟੀ ਹੀ ਕਹੂੰਗਾ ਮੈਂ ਕਿ ਇੰਨਾ ਸਮਾਨ ਕਿਸੇ ਯੂਨੀਵਰਸਿਟੀ ਦੇ ਵਿੱਚ ਵੀ ਨਹੀਂ ਪਿਆ ਹੁੰਦਾ, ਇੰਨਾ ਸਮਾਨ ਕਿਸੇ ਪੁਰਾਤਨ ਜੋ ਸਾਡੇ ਪੁਰਾਣੇ ਅਜਾਇਬ ਘਰ ਉੱਥੇ ਵੀ ਨਹੀਂ ਹੁੰਦਾ ਜਿੰਨਾ ਸਮਾਨ ਇਹਨਾਂ ਨੇ ਇਕੱਠਾ ਕਰਕੇ ਸਕੂਲ ਦੇ ਵਿੱਚ ਲਿਆਂਦਾ। ਮੈਂ ਫੇਰ thanks ਕਰਦਾ ਪਤਵੰਤੇ ਸੱਜਣਾ ਦਾ, ਪਿੰਡ ਦਾ, ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ, ਬੱਚਿਆਂ ਦਾ ਜਿਹੜੇ ਪਿਛਲੇ ਦਿਨਾਂ ਤੋਂ ਜੁੜੇ ਹੋਏ ਨੇ, ਤੇ ਮੈਡਮ ਜੀ ਜਿਹੜੇ ਕਿ ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਇਹਨੂੰ ਪੇਸ਼ਕਾਰੀ ਕਰ ਰਹੇ ਆ, ਤੇ ਧੰਨਵਾਦ ਕਰਦੇ ਸਕੂਲ ਦੇ ਹੈੱਡ ਦਾ ਤੇ ਮਿਡਲ ਦੇ ਸਟਾਫ ਦਾ ਜਿਨ੍ਹਾਂ ਨੇ ਕਿ ਸਾਰਾ ਇੱਕ ਉਪਰਾਲਾ ਕੀਤਾ। ਧੰਨਵਾਦ ਜੀ। ਧੰਨਵਾਦ ਕਰਦਾ ਮੈਂ ਸਾਡੇ ਮੀਡੀਆ ਦਾ, ਮੇਰੇ ਵੀਰ ਹੱਕ ਪੰਜਾਬ ਦਾ ਖੜੇ ਨੇ, ਇਹਨਾਂ ਨੇ ਬੜਾ ਸਾਡੇ ਜ- ਸਕੂਲਾਂ ਦੇ ਵਿੱਚ ਜਿੱਥੇ ਮਰਜ਼ੀ ਕੋਈ ਵੀ ਪ੍ਰੋਗਰਾਮ ਹੋਵੇ, ਇਹਨਾਂ ਨੇ ਜਾ ਕੇ ਸਾਡੇ ਸਕੂਲ ਦੇ ਬੱਚਿਆਂ ਦਾ, ਸਕੂਲ ਦੀ ਕੁਆਲਿਟੀ ਐਜੂਕੇਸ਼ਨ ਦਾ, ਸਕੂਲ ਦੇ ਅਧਿਆਪਕਾਂ ਦਾ ਜੋ ਵੀ ਵਰਕ ਹੁੰਦਾ, ਉਹਨਾਂ ਨੂੰ ਪੂਰੇ ਵਰਲਡ ਤੱਕ ਦਿਖਾਉਂਦੇ ਨੇ।